ਇਸ ਵੇਲੇ ਦੀ ਵੱਡੀ ਖਬਰ R B India T V News ਤੇ ਤੁਹਾਨੂੰ ਦੱਸਣ ਜਾ ਰਹੇ ਹਾਂ। ਹਰ ਵਾਰ ਦੀ ਤਰ੍ਹਾਂ ਕੁਝ ਨਾ ਕੁਝ ਵੱਖਰਾ ਕਰਨ ਵਾਲੇ ਸਮਾਜ ਸੇਵੀ ਅਤੇ Satyam College ਦੇ ਚੇਅਰਮੈਨ ਸ਼੍ਰੀ ਵਿਪਨ ਸ਼ਰਮਾ ਅਤੇ ਉਹਨਾਂ ਦੀ ਧਰਮ ਪਤਨੀ ਮੈਡਮ ਜੋਤੀ ਸ਼ਰਮਾ ਜੀ ਨੇ ਆਪਣੀ ਮੈਰਿਜ ਐਨੀਵਰਸਰੀ ਵੱਖਰੇ ਢੰਗ ਨਾਲ ਮਨਾਈ। ਇਸ ਵਾਰ ਉਹਨਾਂ ਨੇ ਅੱਖਾਂ ਦਾ ਮੁਫਤ ਚੈੱਕਅਪ ਕੈਂਪ ਆਪਣੇ ਕਾਲਜ Satyam College ਦੇ ਵਿੱਚ ਲਗਾਇਆ। ਤਿੰਨ ਸੌ ਦੇ ਕਰੀਬ ਲੋਕਾਂ ਨੇ ਇਸ ਕੈਂਪ ਦੇ ਵਿੱਚ ਲਾਭ ਉਠਾਇਆ ਅਤੇ ਅੱਖਾਂ ਦੇ ਆਪਰੇਸ਼ਨ ਕਰਨ ਵਾਲੇ ਮਰੀਜ਼ਾਂ ਦੀ ਵੀ ਬ- ਬਹੁਤ ਗਿਣਤੀ ਵੱਧ ਸੀ। ਇਹ ਇੱਕ ਸਮਾਜ ਸੇਵਾ ਨੂੰ ਸੰਦੇਸ਼ ਦੇਣ ਵਾਲਾ ਬਹੁਤ ਵੱਡਾ ਇੱਕ ਮੈਸੇਜ ਸੀ ਅਤੇ ਵਿਪਨ ਸ਼ਰਮਾ ਅਤੇ ਮੈਡਮ ਜੋਤੀ ਸ਼ਰਮਾ ਨੇ ਇੱਕ ਵੱਡਾ ਉਪਰਾਲਾ ਕੀਤਾ। ਇਸ ਕੈਂਪ ਦਾ ਉਦਘਾਟਨ ਨਕੋਦਰ ਦੇ Sdm ਸ਼੍ਰੀ Lal Vishwas Bains ਜੀ ਵੱਲੋਂ ਕੀਤਾ ਗਿਆ।
ਹਾਂਜੀ ਸਰ। ਸਰ, ਅੱਜ ਅਹ, Satyam College ਦੇ ਵਿੱਚ ਜਿਹੜਾ ਹੈਗਾ ਆਈਸ ਕੈਂਪ ਲੱਗਾ ਹੈਗਾ, ਕੀ ਕਹਿਣਾ ਚਾਹੋਗੇ?
ਅ, ਜੀ, ਸਭ ਤੋਂ ਪਹਿਲਾਂ ਤਾਂ ਮੈਂ Satyam Group of Institutes ਦੇ ਚੇਅਰਮੈਨ ਸਾਹਿਬ ਅ, ਸ਼੍ਰੀ ਵਿਪਨ ਸ਼ਰਮਾ ਜੀ ਮੇਰੇ ਨਾਲ ਖੜੇ ਨੇ, ਅ, ਉਹਨਾਂ ਦੇ ਧਰਮ ਪਤਨੀ ਸਾਹਿਬ ਨੇ, ਬੇਟੇ ਹੈਗੇ ਨੇ, ਸਾਰਾ ਸਮੂਹ ਸਟਾਫ ਹੈਗਾ ਤੇ ਉਹਨਾਂ ਨੂੰ ਸਾਰਿਆਂ ਨੂੰ ਮੈਂ ਬਹੁਤ ਵਧਾਈ ਦੇਣਾ ਚਾਹੁੰਦਾ ਹੈਗਾ ਕਿ ਬਹੁਤ ਹੀ ਚੰਗਾ ਉਪਰਾਲਾ ਕੀਤਾ ਹੈਗਾ ਉਹਨਾਂ ਨੇ, ਸੁਸਾਇਟੀ ਨੂੰ ਇੱਕ ਪੇ ਬੈਕ ਕੀਤਾ ਹੈਗਾ ਹੈ। ਅੱਜ ਦਾ ਜਿਹੜਾ ਇੱਕ ਆਈ ਟੈਸਟਿੰਗ ਔਰ ਆਪਰੇਸ਼ਨ ਕੈਂਪ ਜਿਹੜਾ ਹੈਗਾ ਲਗਾਇਆ ਗਿਆ ਹੈਗਾ, ਇਹਦੇ ਵਿੱਚ ਅ, ਸਾਨੂੰ ਆਸ਼ਾ ਹੈਗੀ ਹੈ ਕਿ ਤਕਰੀਬਨ ਤਿੰਨ ਸੌ ਜਿਹੜੇ ਬੈਨੀਫੀਸ਼ੀਅਰੀਜ਼ ਹੈਗੇ ਆ, ਉਹ ਇਹਦਾ ਲਾਭ ਉਠਾ ਪਾਉਣਗੇ ਸ਼ਾਮ ਤੱਕ। ਹੁਣ ਵੀ ਮੈਂ ਅੰਦਰ ਜਦੋਂ ਵਿਜ਼ਿਟ ਕੀਤਾ ਤੇ ਕਾਫੀ ਭੀੜ ਸੀਗੀ ਔਰ ਅ, ਅਲੱਗ-ਅਲੱਗ ਇਹਨਾਂ ਨੇ ਕੈਬਿਨਸ ਬਣਾਏ ਹੈਗੇ ਨੇ, ਜਿਹਦੇ ਵਿੱਚ ਕਿ ਅੱਖਾਂ ਦੀ ਟੈਸਟਿੰਗ ਹੋ ਰਹੀ ਹੈਗੀ ਆ, ਅੱਖਾਂ ਦੀ ਚੈਕਿੰਗ ਕਰ ਰਹੇ ਹੈਗੇ ਨੇ ਔਰ ਇਸ ਦੇ ਨਾਲ ਨਾਲ ਜਿਹੜੇ ਹੈਗੇ ਆ ਫ੍ਰੀ ਆਫ ਕਾਸਟ ਜਿਹੜੇ ਹੈਗੇ ਆ, ਉਹ ਚਸ਼ਮੇ ਦਿੱਤੇ ਜਾ ਰਹੇ ਹੈਗੇ ਨੇ ਅ, ਲਾਭਾਰਥੀਆਂ ਨੂੰ ਤੇ ਬਹੁਤ ਹੀ ਬਹੁਤ ਹੀ ਅੱਛਾ ਉਪਰਾਲਾ ਹੈਗਾ ਔਰ ਮੈਨੂੰ ਖੁਸ਼ੀ ਹੈਗੀ ਹੈ ਕਿ ਅ, ਨਜ਼ਦੀਕ ਦੇ ਜਿੰਨੇ ਵੀ ਪਿੰਡਾਂ ਦੇ ਵਾਸੀ ਹੈਗੇ ਆ, ਉਹਨਾਂ ਤੱਕ ਇਹ ਆਵਾਜ਼ ਪਹੁੰਚੀ ਔਰ ਉਹ ਅ, ਇਸ ਕੈਂਪ ਦਾ ਜਿਹੜਾ ਹੈਗਾ ਉਹ ਪੂਰਾ ਫਾਇਦਾ ਚੱਕ ਰਹੇ ਹੈਗੇ ਨੇ।
ਕੀ ਮੈਸੇਜ ਦੇਣਾ ਚਾਹੋਗੇ?
ਅ, ਮੇਰਾ ਸਾਰਿਆਂ ਨੂੰ ਇਹੀ ਮੈਸੇਜ ਹੈਗਾ ਜੀ ਅ, ਕਿ ਅ, ਦੇਖੋ, ਜਿੰਨੇ ਵੀ ਰਿਸੋਰਸਸ ਹੈਗੇ ਨੇ, ਉਸ ਰਿਸੋਰਸਸ ਦਾ ਇੱਕ ਹਿੱਸਾ ਜਿਹੜਾ ਹੈਗਾ ਅਸੀਂ ਸੁਸਾਇਟੀ ਨੂੰ ਐਜ਼ ਅ ਪੇ ਬੈਕ ਦੇ ਤੌਰ ਦੇ ਉੱਤੇ ਜ਼ਰੂਰ ਜਿਹੜਾ ਕਿ ਨਿਸ਼ਚਿਤ ਕਰੀਏ ਔਰ ਮੈਂ ਅ, ਨਾ ਸਿਰਫ ਵਧਾਈ ਦਿੰਦਾ ਹੈਗਾ ਬਲਕਿ ਧੰਨਵਾਦ ਵੀ ਪ੍ਰਗਟ ਕਰਦਾ ਹੈਗਾ Satyam Group of Institutes ਦੇ ਮੈਨੇਜਮੈਂਟ ਦਾ, ਚੇਅਰਮੈਨ ਸਾਹਿਬ ਦਾ ਔਰ ਸਾਰੇ ਇੰਸਟੀਚਿਊਟ ਦੇ ਨਾਲ ਸੰਬੰਧਿਤ ਸਾਰੇ ਅ, ਜਿੰਨੇ ਵੀ ਹਿਊਮਨ ਰਿਸੋਰਸਸ ਹੈਗੇ ਨੇ ਕਿ ਉਹਨਾਂ ਨੇ ਇੱਕ ਬਹੁਤ ਅ- ਅੱਛਾ ਆਈਡੀਆ ਜਿਹੜਾ ਕਨਸੀਵ ਕੀਤਾ ਹੈਗਾ ਔਰ ਉਸ ਦਾ ਤੁਸੀਂ ਨਤੀਜਾ ਦੇਖ ਰਹੇ ਹੈਗੇ ਹੋ ਕਿ ਬਹੁਤ ਸਾਰੇ ਲੋਕੀ ਜਿਹੜੇ ਹੈਗੇ ਆ ਅ, ਜਿਨ੍ਹਾਂ ਨੂੰ ਅ, ਇਸ ਕੈਂਪ ਦੇ ਵਿੱਚ ਅ, ਬਹੁਤ ਹੀ ਫਾਇਦਾ ਜਿਹੜਾ ਹੈਗਾ ਪਹੁੰਚ ਰਿਹਾ ਹੈਗਾ, ਕਿਉਂਕਿ ਅ, ਅ, ਜਿਵੇਂ ਤੁਸੀਂ ਜਾਣਦੇ ਹੈਗੇ ਹੋ ਕਿ ਹੁਣ ਮੈਡੀਕਲ ਜਿਹੜੀਆਂ ਸਰਵਿਸਿਜ਼ ਹੈਗੀਆਂ ਨੇ, ਉਹਦੇ ਵਿੱਚ ਵੀ ਕੋਸਟ ਐਸਕੇਲੇਸ਼ਨ ਹੋ ਗਈ ਹੈਗੀ ਹੈ ਔਰ ਤਕਰੀਬਨ ਅੱਖ ਅੱਖਾਂ ਦੇ ਆਪਰੇਸ਼ਨ ਦਾ ਖਰਚਾ ਮੋਟਾ ਮੋਟਾ ਪੱਚੀ ਤੀਹ ਹਜ਼ਾਰ ਤੱਕ ਚੱਲ ਜਾਂਦਾ, ਇੱਥੇ ਫ੍ਰੀ ਆਫ ਕੋਸਟ ਹੋ ਰਿਹਾ ਤੇ ਉਹ ਸਾਰੇ ਲੋਕ ਜਿਹੜੇ ਕਿ ਅ, ਜਿਨ੍ਹਾਂ ਜਿਨ੍ਹਾਂ ਅ, ਦੇ ਐਂਡ ਦੇ ਉੱਤੇ ਇਹ ਖਰਚਾ ਜਿਹੜਾ ਹੈਗਾ ਵਿੱਤ ਤੋਂ ਬਾਹਰ ਹੈਗਾ, ਉਹਨਾਂ ਲਈ ਬਹੁਤ ਬਹੁਤ ਹੀ ਲਾਹੇਵੰਦ ਪ੍ਰੋਜੈਕਟ ਹੈਗਾ।
ਜਾ ਰਿਹਾ ਤੁਹਾਡੇ ਵੱਲੋਂ ਔਰ ਇੱਕ ਤੁਹਾਡੀ ਐਨੀਵਰਸਰੀ ਵੀ ਆ, ਉਹਦੇ ਅਕੋਰਡਿੰਗ ਤੁਸੀਂ ਇਹ ਵਾਲਾ ਜਿਹੜਾ ਕੈਂਪ ਰੱਖਿਆ, ਕਿਵੇਂ ਡਿਸੀਜਨ ਲਿਆ ਸਰ?
ਐਕਚੁਅਲੀ ਛੇ ਦਸੰਬਰ ਨੂੰ ਸਾਡੀ ਮੈਰਿਜ ਐਨਵਰਸਰੀ ਹੁੰਦੀ ਹੈ ਤੇ ਅਸੀਂ ਇਸ ਬਾਰੇ ਸੋਚਿਆ ਕਿ ਆਪਾਂ ਅਹ, ਕੋਈ ਪਾਰਟੀ ਵਗੈਰਾ ਨਹੀਂ ਕਰਨੀ ਤੇ ਕਿਉਂ ਨਾ ਆਪਣੇ, ਜਿਸ ਤਰ੍ਹਾਂ ਸਰ ਉਹਨਾਂ ਨੇ ਕਿਹਾ ਕਿ ਅਸੀਂ ਕੋਈ ਪੇ ਬੈਕ ਕਰੀਏ ਸੁਸਾਇਟੀ ਨੂੰ, ਤੇ ਉਹਦੇ ਲਈ ਅਸੀਂ ਦੇਖ ਰਹੇ ਹਾਂ ਕਿ ਸੁਸਾਇਟੀ ਦੇ ਵਿੱਚ ਬਹੁਤ ਸਾਰੇ ਇਦਾਂ ਦੇ ਲੋਕ ਹਨ ਜਿਹਨੇ ਇਹ ਖਰਚਾ ਵੀ ਨਹੀਂ ਕਰ ਪਾ ਰਹੇ ਕਿਉਂਕਿ ਇੱਥੇ ਕਾਫੀ ਜ਼ਿਆਦਾ ਖਰਚਾ ਆਉਂਦਾ ਪਰ ਆਪਰੇਸ਼ਨ।
ਜੀ।
ਤੇ ਅਸੀਂ ਇਹ ਡਿਸਾਈਡ ਕੀਤਾ ਆਪਣੀ ਫੈਮਿਲੀ ਵੱਲੋਂ ਤੇ ਆਪਣੀ ਮੈਨੇਜਮੈਂਟ ਵੱਲੋਂ ਤੇ ਸਤਿਅਮ ਗਰੁੱਪ ਆਫ ਇੰਸਟੀਟਿਊਸ਼ਨ ਤੇ ਇੰਡੋਸਵਿਸ ਇੰਟਰਨੈਸ਼ਨਲ ਕਨਵੈਂਟ ਸਕੂਲ ਦੀ ਮੈਨੇਜਮੈਂਟ ਵੱਲੋਂ ਕਿ ਕਿਉਂ ਨਾ ਇਸ ਵਾਰ ਅਸੀਂ ਇੱਕ ਚੈਰਿਟੀ ਦਾ ਕੰਮ ਕਰੀਏ। ਤੇ ਉਹ ਅਸੀਂ ਉਹਦੇ ਲਈ ਇਹ ਡਿਸਾਈਡ ਕੀਤਾ ਕਿ ਅਸੀਂ ਇਹ ਇੱਕ ਫ੍ਰੀ ਆਈ ਕੈਂਪ, ਜਿੱਥੇ ਕਿ ਆਈ ਟੈਸਟਿੰਗ ਜਿਨ੍ਹਾਂ ਦੀ ਹੋ ਰਹੀ ਆ, ਜਿਨ੍ਹਾਂ ਨੂੰ ਐਨਕਾਂ ਦੀ ਜ਼ਰੂਰਤ ਆ ਉਹਨਾਂ ਨੂੰ ਮੁਫਤ ਐਨਕਾਂ ਦਿੱਤੀਆਂ ਜਾ ਰਹੀਆਂ, ਜਿਨ੍ਹਾਂ ਨੂੰ ਕਿਸੇ ਮੈਡੀਸਨ ਦੀ ਜ਼ਰੂਰਤ ਆ ਉਹਨਾਂ ਨੂੰ ਮੈਡੀਸਨ ਦਿੱਤੀ ਜਾ ਰਹੀ ਆ, ਤੇ ਉਸ ਦੇ ਨਾਲ ਜਿਨ੍ਹਾਂ ਨੂੰ ਆਪਰੇਸ਼ਨ ਦੀ ਜ਼ਰੂਰਤ ਹੈ ਉਹਨਾਂ ਦੇ ਸ਼ੰਕਰਾ ਆਈ ਹਸਪੀਟਲ ਨਾਲ ਕੰਟੈਕਟ ਕਰਕੇ ਉਹਨਾਂ ਦੇ ਆਪਰੇਸ਼ਨ ਫ੍ਰੀ ਆਫ ਕਾਸਟ ਕੀਤੇ ਜਾ ਰਹੇ ਆ।
ਕਿਹੜੇ ਡਾਕਟਰਾਂ ਵੱਲੋਂ ਜਿਹੜਾ ਹੈਗਾ ਇਸ ਦੇ ਵਿੱਚ ਸਹਿਯੋਗ ਕੀਤਾ ਗਿਆ?
ਇਹ ਲੁਧਿਆਣੇ ਤੋਂ ਸ਼ੰਕਰਾ ਆਈ ਹਸਪੀਟਲ ਆ, ਜਿਨ੍ਹਾਂ ਦਾ ਬਹੁਤ ਵੱਡੇ ਲੈਵਲ ਤੇ ਇਹ ਆਪਰੇਸ਼ਨ ਕਰਦੇ ਹਨ ਲੋਕਾਂ ਦੇ, ਤੇ ਇਹ ਉਹਨਾਂ ਨਾਲ ਅਸੀਂ ਕੰਟੈਕਟ ਕਰਕੇ ਤੇ ਅੱਜ ਹੀ ਜਿਹੜੇ ਉਹ ਜਿਹੜੇ ਪੇਸ਼ੈਂਟ ਹੋਣਗੇ, ਜਿਨ੍ਹਾਂ ਨੂੰ ਜ਼ਰੂਰਤ ਹੋਏਗੀ ਆਪਰੇਸ਼ਨ ਦੀ, ਉਹਨਾਂ ਨੂੰ ਅੱਜ ਉਹ ਲੈ ਜਾਣਗੇ ਨਾਲ, ਤੇ ਉਸ ਤੋਂ ਬਾਅਦ ਪਰਸੋਂ ਆਪਰੇਸ਼ਨ ਤੋਂ ਬਾਅਦ, ਕੱਲ ਆਪਰੇਸ਼ਨ ਹੋਣਗੇ ਤੇ ਪਰਸੋਂ ਉਹਨਾਂ ਨੂੰ ਫਿਰ ਚੈੱਕ ਕਰਕੇ ਦੁਬਾਰਾ ਸਵੇਰੇ ਮਾਰਨਿੰਗ ਟਾਈਮ ਤੇ ਉਹਨਾਂ ਨੂੰ ਸਾਡੀਆਂ ਟੀਮਾਂ ਜਾ ਕੇ, ਸਾਡੀਆਂ ਗੱਡੀਆਂ ਜਾ ਕੇ, ਸਾਡੇ ਵਹੀਕਲ ਜਾ ਕੇ ਉਹਨਾਂ ਨੂੰ ਵਾਪਸ ਲੈ ਆਉਣਗੇ।
ਆਮ ਪਬਲਿਕ ਨੂੰ ਕੀ ਮੈਸੇਜ?
ਆਮ ਪਬਲਿਕ ਨੂੰ ਮੈਂ ਇਹ ਕਹਿਣਾ ਚਾਹਾਂਗਾ ਕਿ ਅਗਰ ਪ੍ਰਮਾਤਮਾ ਨੇ ਸਮਰੱਥ ਕੀਤਾ ਹੈ ਸਾਨੂੰ ਕਿਸੇ ਕੰਮ ਲਈ, ਤਾਂ ਸਾਨੂੰ ਜ਼ਰੂਰ ਸੁਸਾਇਟੀ ਨੂੰ, ਜੋ ਸੁਸਾਇਟੀ ਸਾਨੂੰ ਦਿੰਦੀ ਹੈ, ਉਹਨੂੰ ਕੁਝ ਨਾ ਕੁਝ ਜ਼ਰੂਰ ਪੇ ਬੈਕ ਕਰਨਾ ਚਾਹੀਦਾ ਹੈ, ਤਾਂ ਕਿ ਅਸੀਂ ਵੀ ਉਹ ਸੁਸਾਇਟੀ ਜਿਹੜੀ ਕਿ ਇੱਕ ਅਹ, ਜਿਹੜੇ ਕਿ ਉਹ ਸਾਡੇ ਸਾਡੇ ਹੀ ਸਮਾਜ ਦਾ ਇੱਕ ਹਿੱਸਾ ਹਨ, ਸਾਡੀ ਸੁਸਾਇਟੀ ਦਾ ਇੱਕ ਪਾਰਟ ਹਨ, ਕਿ ਉਹਨਾਂ ਨੂੰ ਅਸੀਂ ਇਸ ਤਰ੍ਹਾਂ ਦੀ ਹੈਲਪ ਦੇ ਕੇ ਤੇ ਉਹਨਾਂ ਨੂੰ ਜਿਹੜੀਆਂ ਚੀਜ਼ਾਂ ਤੋਂ ਉਹ ਅਹ, ਜ਼ਿਆਦਾ ਮਹਿੰਗੀਆਂ ਹੋਣ ਕਾਰਨ ਨਹੀਂ ਜਿਨ੍ਹਾਂ ਨੂੰ ਉਹ ਬੀਅਰ ਕਰ ਪਾ ਰਹੇ, ਅਸੀਂ ਉਹਨਾਂ ਨੂੰ ਉਹ ਪ੍ਰੋਵਾਈਡ ਕਰ ਸਕੀਏ।
ਸਰ।
ਲੈ ਕੇ ਆਉਣਾ, ਇਹ ਅਸੀਂ ਖਰਚਾ ਬੀਅਰ ਕਰਾਂਗੇ ਉਹਨਾਂ ਦੀ, ਸਾਡੇ ਵਹੀਕਲ ਜਾਣਗੇ ਤੇ ਉੱਥੇ ਜਿਹੜਾ ਖਰਚੇ ਦਾ, ਜੋ ਵੀ ਉੱਥੇ ਰਹਿਣ ਦਾ, ਆਪਰੇਸ਼ਨ ਦਾ, ਉਹ ਖਰਚਾ ਤੇ ਅਸੀਂ ਬੀਅਰ ਕਰਾਂਗੇ, ਲੇਕਿਨ ਪ੍ਰੋਵਾਈਡ ਉਹ ਕਰਨਗੇ, ਹਸਪੀਟਲ ਵਾਲੇ ਪ੍ਰੋਵਾਈਡ ਕਰਨਗੇ।
ਜੀ।